ਸਾਡੇ ਦੇਸ਼ ਵਿੱਚ ਧਰਤੀ ਨੂੰ ਕੁਦਰਤ ਦੀ ਦੇਣ ਹੀ ਨਹੀਂ, ਸਗੋਂ ਇਸ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ। ਖਾਣ ਪੀਣ ਅਤੇ ਰਹਿਣ ਸਹਿਣ ਦੀਆਂ ਸਾਰੀਆਂ ਚੀਜ਼ਾਂ ਸਾਨੂੰ ਧਰਤੀ ਤੋਂ ਹੀ ਮਿਲਦੀਆਂ ਹਨ। ਇਸ ਲਈ ਇਸ ਦੀ ਪੂਜਾ ਵੀ ਮਾਂ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਵਿਗਿਆਨ ਅਨੁਸਾਰ ਧਰਤੀ ਆਪਣੀ ਧੁਰੀ ਉੱਤੇ ਘੁੰਮਦੀ ਰਹਿੰਦੀ ਹੈ। ਇਸ ਗੱਲ ਦਾ ਸਬੂਤ ਦਿੰਦਾ ਇੱਕ ਵੀਡੀਓ ਹੁਣ ਵਾਇਰਲ ਹੋ ਰਿਹਾ ਹੈ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਅਸੀਂ ਬਹੁਤ ਕੁਝ ਦੇਖਦੇ ਹਾਂ, ਪਰ ਕੁਝ ਵੀਡੀਓਜ਼ ਅਜਿਹੇ ਹਨ ਜਿਨ੍ਹਾਂ ਤੇ ਅੱਖਾਂ ਨੂੰ ਤੁਰੰਤ ਵਿਸ਼ਵਾਸ ਨਹੀਂ ਹੁੰਦਾ। ਵੀਡੀਓ ਵਿੱਚ ਧਰਤੀ ਘੁੰਮਦੀ ਨਜ਼ਰ ਆ ਰਹੀ ਹੈ। ਇਹ ਇੱਕ ਟਾਈਮ ਲੈਪਸ ਵੀਡੀਓ ਹੈ ਜੋ ਕਿ ਅਦਭੁਤ ਲੱਗ ਰਹੀ ਹੈ। ਮਾਰਟਿਨ ਜੀ ਨਾਂ ਦੇ ਵਿਅਕਤੀ ਨੇ ਇਸ ਨੂੰ ਰਿਕਾਰਡ ਕਰਕੇ ਆਪਣੇ ਯੂਟਿਊਬ ਚੈਨਲ ਤੇ ਸ਼ੇਅਰ ਕੀਤਾ ਹੈ। ਧਰਤੀ ਦੇ ਘੁੰਮਣ ਦੀ ਵੀਡੀਓ ਅਗਸਤ ਦੋ ਹਜ਼ਾਰ ਬਾਈ ਵਿੱਚ ਫਰਾਂਸ ਦੇ ਦੱਖਣ ਦੇ ਵਿੱਚ ਕੋਸਮੋਡਰੋਮ ਆਬਜ਼ਰਵੇਟਰੀ ਵਿੱਚ ਕੈਪਚਰ ਕੀਤੀ ਗਈ ਸੀ। ਇਸ ਵਿੱਚ ਇੱਕ ਕੈਮਰੇ ਨੂੰ ਸਟੇਬਲ ਕਰਕੇ ਸਾਰੀ ਘੁੰਮਣ ਘੇਰੀ ਨੂੰ ਕੈਦ ਕੀਤਾ ਗਿਆ ਹੈ। ਵਿਗਿਆਨ ਅਤੇ ਖਾਸ ਕਰਕੇ ਪੁਲਾੜ ਵਿੱਚ ਦਿਲਚਸਪੀ ਰੱਖਣ ਵਾਲਿਆਂ ਲਈ ਵੀਡੀਓ ਇਹ ਬੇਹੱਦ ਦਿਲਚਸਪ ਹੈ। ਤੁਸੀਂ ਧਰਤੀ ਦੀ ਰੋਸ਼ਨੀ ਕਾਰਨ ਛੁਪਿਆ ਆਕਾਸ਼ ਗੰਗਾ ਵੇਖ ਸਕਦੇ ਹੋ। ਭਾਵੇਂ ਤਾਰੇ ਸਥਿਰ ਹਨ, ਪਰ ਧਰਤੀ ਰੁੱਖਾਂ, ਪੌਦਿਆਂ ਅਤੇ ਮੈਦਾਨਾਂ ਦੇ ਨਾਲ ਘੁੰਮਦੀ ਜਾਪਦੀ ਹੈ। ਵੀਡੀਓ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਟਵਿੱਟਰ ਤੇ ਵੰਡਰ ਆਫ ਸਾਇੰਸ ਨਾਮ ਦੇ ਅਕਾਊਂਟ ਨਾਲ ਸ਼ੇਅਰ ਕੀਤਾ ਗਿਆ ਹੈ। ਇਸ ਦਾ ਕੈਪਸ਼ਨ ਦਿੱਤਾ ਗਿਆ ਹੈ, ਤੁਸੀਂ ਇੱਕ ਖੂਬਸੂਰਤ ਟਾਈਮ ਲੈਪਸ ਵੀਡੀਓ ਵਿੱਚ ਧਰਤੀ ਨੂੰ ਘੁੰਮਦੇ ਹੋਏ ਵੇਖਦੇ ਹੋ।